ਮਨ ਸਾਚਾ ਮੁਖ ਸਾਚਾ ਸੋਏ, ਔਰ ਨਾ ਪੇਖੈ ਏਕਸ ਬਿਨ ਕੋਇ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਹੁਣ ਦੂਜਾ ਨਜ਼ਰ ਕਿਉਂ ਆਉਂਦਾ ਸਾਧ ਸੰਗਤ ਜੀ? ਹੋਰ ਦਾ ਹੋਰ ਨਜ਼ਰ ਕਿਉਂ ਆਉਂਦਾ? ਉਹ ਮਨ ਦੇ ਅੰਦਰ ਪੰਜ ਭਰਮ ਹਨ। ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਹੁੰਦਾ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਤਾਂ ਹੋਰ ਹੀ ਸਮਝਦੇ ਰਹੇ, ਅਸਲੀਅਤ ਤਾਂ ਹੋਰ ਹੈ। ਪੰਜ ਕਿਸਮ ਦੇ ਭਰਮ ਦੱਸੇ ਗਏ ਹੈ। ਪਹਿਲਾ ਜਿਹੜਾ ਹੈ ਉਹ ਭੇਦ ਭਰਮ ਹੈ ਕਿ ਅਖੰਡ ਜੋਤ ਪ੍ਰਭੂ ਨਾਲੋਂ ਆਪਣੇ ਆਪ ਨੂੰ ਵੱਖਰਾ ਸਮਝਣਾ। ਦੂਸਰਾ ਜਿਹੜਾ ਹੈ ਕਰਤੱਤ ਭਰਮ ਹੈ, ਮੈਂ ਕਰਮ ਦਾ ਫਲ ਨਰਕ ਜਾਂ ਸਵਰਗ ਭੋਗਦਾ ਹਾਂ। ਤੀਸਰਾ ਸੰਗ ਭਰਮ ਹੈ, ਆਪਣੇ ਆਪ ਨੂੰ ਦੇਹ ਮੰਨ ਕੇ ਇਸ ਦੇ ਸੁਭਾਅ ਵਿੱਚ ਸਾਧ ਸੰਗਤ ਜੀ ਵਰਤਣਾ। ਚੌਥਾ ਹੈ ਵਿਕਾਰ ਭਰਮ, ਜਗਤ ਨੂੰ ਬ੍ਰਹਮ ਦਾ ਵਿਕਾਰ ਮੰਨ ਕੇ ਇਸ ਤੋਂ ਨਿਆਰਾ ਸਮਝਣਾ। ਪੰਜਵਾਂ ਤੱਤਵ ਭਰਮ ਹੈ, ਜਿਵੇਂ ਬ੍ਰਹਮ ਸੱਤ ਹੈ ਇਸੇ ਤਰ੍ਹਾਂ ਸੰਸਾਰ ਵੀ ਸੱਤ ਹੈ। ਇਹ ਪੰਜ ਕਿਸਮ ਦਾ ਭਰਮ ਜਿਹੜਾ ਹੈ, ਇਹ ਮਨੁੱਖ ਜਿਹੜਾ ਹੈ ਇਸ ਨੂੰ ਇਸ ਨੇ ਭੁਲਾ ਕੇ ਸਾਧ ਸੰਗਤ ਜੀ ਰੱਖਿਆ ਹੋਇਆ ਹੈ।